ਸੂਬੇ ਭਰ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪੁਤਲੇ ਫੂਕਣ ਦਾ ਐਲਾਨ ਕੀਤਾ ਗਿਆ, ਜਿਸ ਤੇ ਨਾਭਾ ਦੇ ਵਿਖੇ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਦੇ ਵੱਲੋਂ SDM ਦਫ਼ਤਰ ਦੇ ਬਾਹਰ ਨਰਿੰਦਰ ਮੋਦੀ ਅਤੇ ਡੋਨਾਲਡ ਟਰੰਪ ਦਾ ਪੁਤਲਾ ਫੂਕ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ।
ਜਿਹੜੇ ਪੰਜਾਬ ਦੀ ਖੇਤੀ ਨੂੰ ਜਾਂ ਹਰਿਆਣੇ ਦੀ ਖੇਤੀ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਕਿਉਂਕਿ ਜਿਹੜੇ ਉਹ ਫੈਸਲੇ ਲੈ ਕੀਤੇ ਜਾ ਰਹੇ ਨੇ ਕਿ ਟੈਕਸ ਹੈ ਜਿਹੜਾ ਕਟਵਾਇਆ ਜਾ ਰਿਹਾ ਮੋਦੀ ਸਰਕਾਰ ਵੱਲੋਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਨੇ ਮੋਦੀ ਦੇ ਤੇ ਟਰੰਪ ਦੇ ਪੁਤਲੇ ਨੇ ਜਿਹੜੇ ਉਹ ਫੂਕੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੋਦੀ ਸਰਕਾਰ ਹੈ ਜਿਹੜੀ ਉਹ ਟਰੰਪ ਦੇ ਫੈਸਲਿਆਂ ਨੂੰ ਲਾਗੂ ਕਰਦੀ ਹੈ ਤਾਂ ਜਿਹੜਾ ਪੰਜਾਬ ਤੇ ਹਰਿਆਣੇ ਦਾ ਕਿਸਾਨ ਮਜ਼ਦੂਰ ਤੇ ਛੋਟਾ ਕਿਸਾਨ ਆ ਜਿਹੜਾ ਉਹ ਪ੍ਰਭਾਵਿਤ ਹੋਊ।
ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਆ। ਪਿਛਲੇ ਦਿਨੀ ਜਿਹੜਾ ਟਰੰਪ ਔਰ ਮੋਦੀ ਨੇ ਸਮਝੌਤੇ ਕੀਤੇ ਨੇ ਟੈਰਿਫ ਦੇ ਨਾਂ ਤੇ, ਕਿਉਂਕਿ ਕਈਆਂ ਜਗ੍ਹਾ ਤੇ ਟੈਕਸ ਇਹਨਾਂ ਨੇ ਬਿਲਕੁਲ ਜ਼ੀਰੋ ਕਰਤਾ, ਜਿਹੜਾ ਕਿ ਬਾਹਰੋਂ ਸਮਾਨ ਆਉਣਾ, ਖਾਸ ਤੌਰ ਤੇ ਉੱਧਰੋਂ ਜਿਹੜੇ ਆਪਣੀ ਖੇਤੀਬਾੜੀ ਦੀਆਂ ਜਿੰਸਾਂ ਆਉਣੀਆਂ ਨੇ, ਉਹਦੇ ਵਿੱਚ ਬਿਲਕੁਲ ਟੈਕਸ ਜ਼ੀਰੋ ਕਰਤਾ ਇਹਨੇ ਮੋਦੀ ਸਰਕਾਰ ਨੇ। ਅਗਰ ਉਹ ਲਾਗੂ ਹੋ ਜਾਂਦਾ ਤਾਂ ਕਿ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬਹੁਤ ਜ਼ਿਆਦਾ ਗਿਰਾਵਟ ਵੱਲ ਜਾਣਗੇ, ਤਾਂ ਖੁਦਕੁਸ਼ੀਆਂ ਵਧਣਗੀਆਂ ਹੱਦੋਂ ਵੱਧ। ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹੋਏ ਅੱਜ ਟਰੰਪ ਔਰ ਮੋਦੀ ਦਾ ਪੁਤਲੇ ਸਾੜੇ ਨੇ ਕਿ ਵੀ ਇਹਦੇ ਜਿਹੜਾ ਕੀਤਾ ਫੈਸਲਾ ਇਹਨੂੰ ਰੱਦ ਕੀਤਾ ਜਾਵੇ, ਜਿਹੜਾ ਕਿ ਬਾਹਰੋਂ ਅਨਾਜ ਆਉਣਾ ਉਹਦੇ ਤੇ ਪਾਬੰਦੀ ਲਾਈ ਜਾਵੇ ਜਾਂ ਉਹਦੇ ਤੇ ਟੈਕਸ ਜਿਸ ਤਰ੍ਹਾਂ ਪਹਿਲਾਂ 52% ਲਾਇਆ ਹੋਇਆ ਸੀਗਾ ਉਹ ਉਦੋਂ ਵਧਾਉਣਾ ਚਾਹੀਦਾ, ਇਹਦਾ ਬਿਲਕੁਲ ਮਾਫ ਕਰ ਦਿੱਤਾ। ਉਹਦੇ ਨਾਲ ਖੇਤੀਬਾੜੀ ਜਿਹੜਾ ਸੈਕਟਰ ਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਊਗਾ, ਕਿਉਂਕਿ ਜਦੋਂ ਬਾਹਰੋਂ ਬਿਨਾਂ ਟੈਕਸ ਤੋਂ ਚੀਜ਼ਾਂ ਆਉਣਗੀਆਂ, ਉੱਥੇ ਸਸਤੀਆਂ ਮਿਲਣਗੀਆਂ, ਤਾਂ ਖੇਤੀਬਾੜੀ ਜਿਹੜੀ ਕਰਨ ਵਾਲਾ ਸੈਕਟਰ ਆ ਉਹ ਪ੍ਰਭਾਵਿਤ ਤਾਂ ਨੈਚੁਰਲ ਹੋਣਾ ਹੀ ਹੋਣਾ ਨਾ, ਕਿਉਂਕਿ ਜਦੋਂ ਬਾਹਰੋਂ ਚੀਜ਼ਾਂ ਸਸਤੀਆਂ ਮਿਲਣਗੀਆਂ, ਆਪਣੇ ਜਿਹੜੇ ਖਰਚੇ ਵੱਧ ਨੇ। ਬਾਹਰ ਅਮਰੀਕਾ ਦੇ ਵਿੱਚ ਸਬਸਿਡੀ ਬਹੁਤ ਕਿਸਾਨ ਨੂੰ ਦਿੱਤੀ ਜਾਂਦੀ ਆ, ਆਪਾਂ ਨੂੰ ਇੱਥੇ ਕੋਈ ਸਬਸਿਡੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਆਪਣੀ ਜਿਹੜੀ ਫਸਲ ਆ ਉਹ ਮਹਿੰਗੀ ਹੋਊਗੀ, ਜਿਹੜੀ ਬਾਹਰੋਂ ਆਊਗੀ ਸਸਤੀ ਹੋਊਗੀ। ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੋ ਰਿਹਾ, ਯਾਨੀ ਕਿ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਨਾਲ ਜਿਹੜੇ ਉਹ ਛੋਟੇ ਕਾਰੋਬਾਰ ਵਾਲੇ ਨੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਣਗੇ, ਜਿਹੜਾ ਕਿ ਇਹ ਜਿਹੜਾ ਲਾਗੂ ਹੋ ਗਿਆ ਤਾਂ।
ਟੈਕਸ ਤਾਂ ਜੀ ਹੈਗਾ, ਮਤਲਬ ਜਿਹੜਾ ਕੁਝ ਚੀਜ਼ਾਂ ਸਾਡੀਆਂ ਬਾਹਰ ਜਾਂਦੀਆਂ ਨੇ, ਉਹਨਾਂ ਦੇ ਉੱਪਰ ਟੈਕਸ ਘਟਾਇਆ ਜਾ ਰਿਹਾ ਤੇ ਜਿਹੜੀਆਂ ਬਾਹਰੋਂ ਉਹਨਾਂ ਦੇ ਉੱਪਰ ਵਧਾਇਆ ਜਾ ਰਿਹਾ, ਸੌਰੀ, ਜਿਹੜੀਆਂ ਬਾਹਰੋਂ ਇੱਧਰ ਆ ਰਹੀਆਂ ਨੇ।